ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਬੜੇ ਚਾਵਾ ਦੇ ਨਾਲ ਪੂਰੇ ਬੈਂਡ ਬਾਜੇ ਨਾਲ ਲਾੜਾ ਪਹੁੰਚਿਆ ਵਿਆਹ ਕਰਾਉਣ ਦਾ ਮੌਕੇ ਤੇ ਲਾੜੀ ਮੁਕਰ ਗਈ ਅਦਾਜ਼ੀਏ ਕੀ ਮਾਮਲਾ ਤੁਰੰਤਾਲੇ ਤੋਂ ਸਾਹਮਣੇ ਹੈ ਜਿੱਥੇ 8 ਸਾਲ ਦਾ ਰਿਲੇਸ਼ਨ ਸੀ ਕੁੜੀ ਦੇ ਨਾਲ 8 ਸਾਲ ਦਾ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਪਰ ਜਦ ਵਿਆਹ ਕਰਾਉਣ ਦੀ ਵਾਰੀ ਆਈ ਤਾਂ ਕੁੜੀ ਨੇ ਨਾ ਕਰ ਦਿੱਤੀ ਦੱਸਿਆ ਜਾ ਰਿਹਾ ਸੀ ਕਿ ਮੁੰਡਾ ਲੋਹਾ ਕਤਰ ਦੇ ਵਿੱਚ ਰਹਿੰਦਾ ਸੀ ਤੇ ਉੱਥੇ ਡਰਾਈਵਰੀ ਦਾ ਕੰਮ ਕਰਦਾ ਸੀ ਉੱਥੇ ਦੱਸਿਆ ਜਾ ਰਿਹਾ ਹੈ ਕਿ ਦੋ ਜੇ ਇੱਕ ਦੂਸਰੇ ਨੂੰ ਜਾਣਦੇ ਸੀ ਤਾਂ ਵਿਆਹ ਕਰਾਉਣ ਦੀ ਜਦ ਗੱਲ ਆਈ ਤਾਂ ਦੋਵਾਂ ਨੇ ਹਾਮੀ ਭਰ ਲਈ ਤਾਂ ਮੁੰਡਾ ਬਾਹਰ ਆ ਗਿਆ ਵਿਆਹ ਗਰਾਉਂਡ ਲਈ ਪਰ ਜਦ ਮੁੰਡਾ ਬਰਾਤ ਲੈ ਕੇ ਕੁੜੀ ਵਾਲਿਆਂ ਦੇ ਘਰ ਪਹੁੰਚਦਾ ਹੈ ਤਾਂ ਕੁੜੀ ਵੱਲੋਂ ਸਿੱਧੇ ਤੌਰ ਤੇ ਨਾ ਕਰ ਦਿੱਤੀ ਜਾਂਦੀ ਹੈ ਜਿਸ ਤੋਂ ਬਾਅਦ ਉਹ ਪਰਿਵਾਰ ਥਾਣੇ ਪਹੁੰਚ ਜਾਂਦੇ ਨੇ ਗੱਲ ਥਾਣਾ-ਥਾਣੀ ਹੋ ਜਾਂਦੀ ਹੈ ਤਾਂ ਮੁੰਡੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਦਿਨ ਪਹਿਲਾਂ ਕੁੜੀ ਵਾਲੇ ਨੇ ਆਏ ਸੀ ਸ਼ਗਨ ਲੈ ਕੇ ਤਾਂ ਇਹ ਬਰਾਤ ਲੈ ਕੇ ਕੁੜੀ ਵਾਲਿਆਂ ਦੇ ਘਰ ਪਹੁੰਚਾ ਤਾਂ ਕੁੜੀ ਵਾਲਿਆਂ ਨੇ ਪੂਰਾ ਟੱਬਰ ਵਿਆਹ ਤੋਂ ਮੁਕਰ ਗਿਆ ਤੁਹਾਡਾ ਤਸਵੀਰਾਂ ਸਾਝੀਆ ਕਰਨ ਮੌਕੇ ਦੀ ਤਸਵੀਰਾਂ ਵੇਖ ਸਾਡੇ ਕਿਸ ਤਰੀਕੇ ਦੇ ਨਾਲ ਸੁਹੀ ਪੱਗ ਬੰਨ ਕੇ ਨੋਵਾ ਗੱਡੀ ਸਜਾ ਕੇ ਮੁੰਡਾ ਬਰਾਤ ਲੈ ਕੇ ਕੁੜੀ ਵਾਲਿਆਂ ਦੇ ਘਰ ਗਿਆ ਪਰ ਕੁੜੀ ਵਾਲਿਆਂ ਨੇ ਸਿੱਧੇ ਤੌਰ ਤੇ ਉਹ ਪਰਿਵਾਰ ਹੁਣ ਥਾਣੇ ਪਹੁੰਚ ਗਏ ਨੇ ਉਥੇ ਦੱਸਦੀ ਹੈ ਕਿ ਮਾਮਲੇ ਜਾਂਚ ਹੋ ਰਹੀ ਹੈ ਪਰ ਕੁੜੀ ਦੇ ਨਾਲ ਮੁੰਡੇ ਦਾ 8 ਸਾਲ ਦਾ ਰਿਲੇਸ਼ਨ ਸੀ 8 ਸਾਲ ਦਾ ਪਿਆਰ ਸੀ ਦੋਹਾਂ ਦਾ ਪਰ ਇਸ ਤਰ੍ਹਾਂ ਜਦੋਂ ਇੱਕਦਮ ਹੀ ਟੁੱਟ ਜਾਂਦਾ ਹੈ ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਮੁੰਡੇ ਉੱਤੇ ਕੀ ਬੀਤੀ ਹੋਵੇਗੀ ਪੂਰੇ ਪਰਿਵਾਰ ਦੇ ਨਾਲ ਰਿਸ਼ਤੇਦਾਰਾਂ ਦੇ ਨਾਲ ਜੋ ਕਿ ਵਿਆਹ ਕਰਵਾਉਣ ਦੇ ਲਈ ਬਰਾਤ ਲੈ ਕੇ ਆਏ ਸੀ ਤਾਂ ਇਸ ਵਿਲੇ ਦੀ ਬੇਹੱਦ ਵੱਡੀ ਖਬਰ ਕਰ ਰਹੇ ਹਾਂ ਤੁਹਾਡਾ ਸੰਜੀ ਹਰਮਨਦੀਪ ਸਿੰਘ ਹੋਰ ਕੀ ਅਜੇ ਤੁਸੀਂ ਵਿਆਹ ਦੀ ਡਰੈੱਸ ਵਿੱਚ ਆਏ ਜੀ ਕੀ ਮਤਲਬ ਮਾਮਲਾ ਥਾਣੇ ਵਿੱਚ ਖੜੇ ਜੇ ਹਾਂ ਜੀ ਕੱਲ ਮਤਲਬ ਕੁੜੀ ਦਾ ਮਾਪਿਓ ਗੱਲ ਕਰੇ ਸ ਕਰਨ ਲਾ ਕੇ ਗਏ ਆ ਉਹ ਮੁੜ ਕੇ ਸਵੇਰੇ ਹੁਣ ਅੱਜ ਗਾਂਦੇ ਸਵੇਰੇ ਬਰਾਦ ਲੈ ਕੇ ਆਇਆ ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੋਰੀ। ਇਹ ਕੰਮ ਕੀਤਾ। ਕਾਰਨ ਨਹੀਂ ਪਤਾ ਨਹੀਂ ਕੀ ਆ ਕਾਰਨ ਤੇ ਉਹਨੇ ਦਿਲ ਵਿੱਚ ਆਈ ਆ। ਉਹ ਜਾਣ ਨੂੰ। ਤੇ ਗਾੜੀਆਂ ਉਤਮ ਕੇ ਦਿੰਦੇ ਆ ਇੱਕ ਆ ਗਾ ਕੇ ਮਰ ਜਣਾ ਇਦਾਂ ਐ ਜੋ ਫਲਾਂਟਿੰਗ ਆ। ਹਰਪ੍ਰੀਤ ਕਾਰ। ਪਿੰਡ ਅੱਟਾ ਠੀਕ ਆ ਰ। ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀ ਮੈਂ? ਝੂਲਣੇ ਮੈਂ ਅੱਟਾ ਠੀਕ ਆ ਰ। ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਤਿਆਰੋ ਕੀ ਆਈ ਲੜਕੀ ਵਿਆਹ ਦੀ? ਨਹੀਂ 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 ਉਦਾਂ ਹੀ ਉਹਨੂੰ ਘੋੜਦੇ ਮਰਦੇ ਰਿਹਾਏ ਕੋਈ ਤਿਆਰ ਤੁਰ ਨਹੀਂ ਹੋ ਕੇ ਆਈ। ਉਹ ਦਾਇਓ ਨੂੰ ਲਿਆਏ ਆ ਬਿਨਾਂ ਡਰ ਤੋਂ ਹਾਂਜੀ ਫਰੈਂਡਸ਼ਿਪ ਨੂੰ 6-7 ਸਾਲ ਹੋ ਗਏ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਧੰਕਾਇਆ ਹੋਰ ਗੱਲ ਕੋਈ ਨਹੀਂ ਆ ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ ਅਸੀਂ ਇਹ ਮੰਗ ਕਰਦੇ ਸਾਨੂੰ ਸਾਫ਼ ਚਾਹੀਦਾ ਤੇ ਨਾ ਭਾਵੇਂ ਹੱਡੇ ਲੋ ਮਰ ਜਣ ਰਹਿ ਜਣ ਅਸੀਂ ਉਹਦੇ ਕੋਈ ਨਹੀਂ ਲੱਗਦੇ ਅੱਜ ਤੋਂ ਬਾਅਦ ਮੈਂ ਜਿੱਥੇ ਮਰਜੀ ਜਾਵਾਂ ਆਪਣੀ ਜ਼ਿੰਦਗੀ ਜਿ ਰਵਾਂ ਆਪਣੀ ਜ਼ਿੰਦਗੀ ਰਵਾਂਗੇ ਉਹ ਤੁਸੀਂ ਥਾਣੇ ਆਏ ਜੀ ਹਾਂਜੀ ਥਾਣੇ ਇਹ ਰਿਪੋਰਟ ਲਿਖਾਉਣ ਆਏ ਆ ਸਾਰੇ ਉਹਨਾਂ ਤੋਂ ਵੀ ਸਾਡੇ ਤੇ ਕੱਲ ਕੋਈ ਕਾਰ ਤੇ ਇਹ ਤੁਹਾਡੀ ਜਿਹੜੀ ਕੱਲ ਸਗਲਗਰੇ ਵੀ ਲਗਾ ਕੇ ਤੁਹਾਨੂੰ ਹਾਂ ਜੀ ਘਰੇ ਕੱਲ ਸਗਲਗਰੇ ਲਗਾ ਕੇ ਗਏ ਹਾਂ ਮਾਲਕੂੜੀ ਦਾ ਮਾਂ ਪਿਓ ਆਇਆ ਭਰਾ ਆ ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇਦਾਂ ਕੋਈ ਤੇ ਉਹ ਮੈਨੂੰ ਪਤਾ ਨਹੀਂ ਆ ਇਹੋ ਜੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਓਦਾਂ ਮਤਲਬ ਪਟਵਾਰੀ ਆ ਨਾ ਉਹਨਾਂ ਨੂੰ ਕੂਨ ਦਾ ਪਤਾ ਨਾ ਲੈ ਨਾ ਦੇਣ ਸਾਡੇ ਸਰਪੰਚ ਸਾਹਿਬ ਨੂੰ ਮੌਕੇ ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ ਉਹਨੂੰ ਮਾਸਾਪੂਰਾ ਗੱਲ ਨਹੀਂ ਹੈਗੀ ਇਦਾਂ ਦਾ ਭਰਾ ਆ ਕੋਈ ਦਾਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਕੋਈ ਦਾਜ ਦੀ ਮੰਗ ਤੇ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ ਦਾਜ ਦੇਣ ਦੀ ਉਹਨਾਂ ਦੀ ਮਰਦਕਾਤ ਹੀ ਨਹੀਂ ਹੈਗੀ ਨੇ ਜੋਗੇ ਹੈਗੇ ਨਹੀਂ ਆ ਤੇ ਕੱਲ ਆਏ ਆ ਨਾਂ ਮੇ ਕੁਝ ਮੰਗਿਆ ਆ ਆਪਣੀ ਮਰਜ਼ੀ ਨਾਲ ਗੁੱਠੀ ਪਾ ਕੇ ਗਏ ਆ ਛਾਪਾ ਪਾ ਕੇ ਗਏ ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ ਨਾ ਹੀ ਕੁਝ ਮੰਗਣਾ ਚਾਹੁੰਦੇ ਆ ਤੇ ਨਾ ਅੱਜ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਹਾਂਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਕਿਨੇ ਮੈਂਬਰ ਪਹੁੰਚੇ ਤੁਹਾਡੇ ਨਾਲ ਹਾਂਡੇ ਨਾਲ 15 20 ਜਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ ਉਹਨਾਂ ਨੇ ਉੱਥੇ ਕੋਈ ਇੰਤਜ਼ਾਰ ਕੁੜੀ ਕੀ ਕਹਿੰਦੀ ਹੁਣ ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ ਕੁੜੀ ਨੂੰ ਮਾਰਿਆ ਧਮਕਾਇਆ ਤੇ ਮੈਂ ਆਇਆ ਉਹ ਕਿੱਥੋਂ ਜਾਊਗੀ ਨਾਲ ਤੁਸੀਂ ਉਹਨੂੰ ਲੜਕੀ ਦਾ ਵਿਆਹ ਨਹੀਂ ਕਰਾਉਣਾ ਚਾਹੁੰਦੇ ਹੋ ਨਹੀਂ ਨਹੀਂ ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ ਜਿਹੜੀ ਹੁਣ ਐਦਾਂ ਕਰਨਦੀ ਆ ਤਾਂ ਕੱਲ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ ਮੈਂ ਤਾਂ ਬਾਹਰ ਰਹਿਣ ਵਾਲਾ ਮੈਂ ਤਾਂ ਇੱਥੇ ਰਹਿਣਾ ਹੀ ਨਹੀਂ ਕਿ ਕੰਮ ਕਰਦੇ ਤੁਸੀਂ ਮੈਂ ਡਰਾਈਵਰ ਹਾਂ ਮੈਂ ਬਾਹਰਲੀ ਘੰਟੀ ਘਾਤਰਾਂ ਹਾਂ ਹਾਂਜੀ ਉਹ ਵਿਆਹ ਕਰਾਉਣ ਲਈ ਇੱਥੇ ਆਈ ਸੀ ਹਾਂਜੀ ਵਿਆਹ ਕਰਾਉਣ ਲਈ ਆਈ ਸੀ ਗੱਲਬਾਤ ਇਹੋ ਆ ਜ ਨੋੜ ਗਏ ਸੇ ਵਿਆਹ ਨੂੰ ਗਏ ਸਵੇਰੇ ਜੀ ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋੜਨੀ ਕਾਰਨ ਕਾਰਨ ਇਹੋ ਹੀ ਕਿ ਕਿ ਵੀ ਅਸੀਂ ਜਿਹੜਾ ਉਹ ਕੁੜੀ ਕੋ ਰਾਤ ਨਤਮਕ ਆਵਾ ਡਰਿਆ ਵਾ ਕੁੜੀ ਕੋ ਅਖਵਾਤਾ ਵਾ ਕੁੜੀ ਆਈ ਹੈ ਉਹ ਹੱਥ ਜੋੜ ਕੇ ਦੋਵੇ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ ਕੋਈ ਵਜ੍ਹਾ ਮੰਗ ਕਰਦੇ ਹੋਂ ਤੁਸੀਂ ਮੰਗ ਤੇ ਇਹੋ ਕਰਦੇ ਆ ਇਹ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਗਿਉਣਗੇ ਤਿਆਰ ਹੋ ਕੇ ਸਾਰੇ ਬਰਾਤ ਨੂੰ ਲੈ ਗਏ ਜੀ ਕੀ ਮਹਿਸੂਸ ਕਰਦੇ ਜੀ ਮਹਿਸੂਸ ਤੇ ਵੇਖੋ ਜੀ ਹੈ ਹੀ ਆ ਸਾਰੇ ਪਰਿਵਾਰ ਨੂੰ ਹੀ ਹੈਗਾ ਹਾਂ ਇਹੋ ਵੇਖੋ ਇਸ ਇਹਦੇ ਵਿੱਚ ਬਦਨਾਮੀ ਵੜੀ ਆ ਬੇਇੱਜ਼ਤੀ ਵੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ ਮੁੰਡਾ ਕਿੱਥੋਂ ਆਇਆ ਮੁੰਡਾ ਕਦਰੋਂ ਆਇਆ ਜੀ ਹਾਂ ਵਿਆਹ ਵਾਸਤੇ ਆ ਸੀ ਹਾਂ ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ ਕਿਹੜੇ ਪਿੰਡ ਦਾ ਰਹਣਾ ਮੁੰਡਾ ਪਿੰਡ ਬਾੜ ਇਦੇ ਸਬੰਧੀ ਐਸੇ ਗੁਰਦੀਪ ਸਿੰਘ ਠਾਣਾ ਸੇੜੀ ਤਰਨਤਾਰਨ ਇਦੇ ਸਬੰਧੀ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਾਸੇ ਦਰਖਾਸਤ ਠਾਣਾ ਸਾਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ ਬੁਟੀਕ ਤੇ ਕੰਮ ਕਰਦੇ ਨੇ ਜੇ ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ ਵੀ ਕਪੜੇ ਸੇਂਦਾ ਕਰਕੇ ਵੀ ਮਲਗੀ ਸਾਡੇ ਕਪੜੇ ਜੋ ਵੀ ਹੈਗਾ ਵਾ ਤੇ ਉਹਦੇ ਸਬੰਧੀ ਮੁੜਕੇ ਇਹਨੂੰ ਉੱਥੋਂ ਫੋਨ ਲਾ ਗਿਆ ਉਹ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਵਾ ਰਣਾ। ਇਹ ਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸਗਨ ਲਵਾ ਗਿਆ ਇਹਨਾਂ ਦਾ। ਇਹ ਸਬੰਧੀ ਇਹਨਾਂ ਸਾਫਨ ਕਰ ਕਰਦਾ ਤਾਂ ਲੜਕੀ ਵਾਲੇ ਵੀ ਅਹੀਂ ਕੁੜੀ ਨਹੀਂ ਦੋ। ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤਰੀ ਨਹੀਂ। ਕੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ। ਸਗਨਾਂ ਦੇ ਲੱਗਾ ਵਾ ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਪਰਿਵਾਰ ਕੁੜੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਹੀਂ ਲੜਕੀ ਜਿਹੜੀ ਨਹੀਂ ਤੋਰਨੀ ਤੱਕ ਮੁੰਡੇ ਦਾ ਰੋਪ ਆ ਵੀ ਮੈਂ ਦੋਹਾ ਕਤਰ ਦਾ ਟਰੱਕ ਡਰਾਈਵਰ ਹਾਂ ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ ਉਹ ਫਰੈਂਡਸ਼ਿਪ ਚੱਲਦੀ ਚੱਲ ਹੁਣ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣਾ ਕੇ ਕੱਲ ਦਾ ਟਾਈਮ ਦਿੱਤਾ ਜੋ ਵੀ ਗੱਲਬਾਤ ਸਾਹਮਣੇ ਹੋਵੇ ਉਦੋਂ ਤੱਕ ਕਰੂਗੀ